ਆਪਾਂ ਕਰਾਂਗੇ ਟਾਈਪੋਗ੍ਰਾਫੀ ਦੇ ਜਿਹੜੇ ਮੈਂ ਤੁਹਾਨੂੰ ਮਾਡਲ ਟੈਸਟ ਪੇਪਰ ਦੀ ਵੀਡੀਓ ਪਾਈ ਨੇ, ਜਿਹੜੇ ਵੀਡੀਓਜ਼ ਦੇ ਵਿੱਚ ਆਪਾਂ 2023 ਤੇ 2025 ਦੇ ਪੇਪਰ ਸੋਲਵ ਕੀਤਾ ਹੈ। 2024 ਦਾ ਪੇਪਰ ਇਸ ਲਈ ਸੋਲਵ ਨਹੀਂ ਕੀਤਾ ਹੈ ਸਟੂਡੈਂਟਸ, ਉਹ ਮੇਰੇ ਪਾਸ ਅਵੇਲੇਬਲ ਨਹੀਂ ਹੈ। ਹੋਪ ਸੋ ਹੋ ਸਕਦਾ ਕਿ ਤੁਹਾਡੇ ਪਾਸ ਉਹ ਪੇਪਰ ਅਵੇਲੇਬਲ ਕਰਵਾਇਆ ਹੋਵੇ ਕਿਸੇ ਟੀਚਰ ਨੇ, ਜਾਂ ਜੇ ਕੋਈ ਟੀਚਰ ਮੇਰੀ ਵੀਡੀਓ ਸੁਣ ਰਿਹਾ ਹੈ ਤਾਂ ਉਹ ਮਤਲਬ ਉਹ ਮੈਨੂੰ ਪੇਪਰ ਸੈਂਡ ਕਰ ਦੇ। ਤੁਹਾਡੇ ਕੋਲ ਮੇਰਾ ਨੰਬਰ ਹੈ ਹੀ, ਠੀਕ ਹੈ। ਨਹੀਂ, ਮੈਂ ਆਪਣੀ ਜਿਹੜੀ ਵੀਡੀਓ ਅਪਲੋਡ ਕੀਤੀ ਹੈ, ਉਸ ਦੇ ਵਿੱਚ ਮੈਂ ਆਪਣਾ ਨੰਬਰ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦੇਵਾਂਗੀ। ਉੱਤੇ ਮੈਨੂੰ ਉਹ ਭੇਜ ਦਿਓ ਤਾਂ ਜੋ ਮੈਂ ਤੁਹਾਨੂੰ ਸੋਲਵ ਕਰਵਾ ਸਕਾਂ। ਉਸ ਦੇ ਵਿੱਚੋਂ ਵੀ ਕੁਐਸਚਨ ਆ ਸਕਦੇ ਹਨ। ਜਦੋਂ ਮੈਂ ਇਹ 2023 ਤੇ 25 ਦਾ ਪੇਪਰ ਸੋਲਵ ਕਰ ਰਹੀ ਸੀ ਤਾਂ ਦੇਖਿਆ ਕਿ 2023 ਵਾਲੇ ਕੁਐਸਚਨ ਹੀ 2025 ਦੇ ਵਿੱਚ ਕਾਫੀ ਰਿਪੀਟ ਹੋ ਰਹੇ ਹਨ। ਮਤਲਬ ਇਸ ਤਰ੍ਹਾਂ ਜਿਹੜਾ ਪੇਪਰ ਹੈ, ਆਪਣੇ ਪੁਰਾਣੇ ਪੇਪਰ ਕਰਨ ਦਾ, ਓਲਡ ਪੇਪਰ, ਪ੍ਰੀਵੀਅਸ ਪੇਪਰ ਕਰਨ ਦਾ ਮਕਸਦ ਕੀ ਹੁੰਦਾ ਹੈ? ਇਹ ਹੁੰਦਾ ਹੈ ਕਿ ਉਹਨਾਂ ਦੇ ਵਿੱਚ ਜਿਹੜੇ ਕੁਐਸਚਨ ਨੇ ਰਿਪੀਟ ਹੋ ਜਾਂਦੇ ਨੇ ਤੇ ਦੂਜਾ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਆਪਾਂ ਨੇ ਜਿਹੜਾ ਪੇਪਰ ਪੈਟਰਨ ਕਿਸ ਤਰ੍ਹਾਂ ਦਾ ਹੋਵੇਗਾ, ਠੀਕ ਹੈ। ਜੇ ਤੁਸੀਂ ਜਿੰਨੇ ਮਾਡਲ ਟੈਸਟ ਪੇਪਰ ਨੇ ਜਾਂ ਆਪਣੇ ਤੁਹਾਡੇ ਓਲਡ ਪੇਪਰ ਨੇ ਤੁਸੀਂ ਕਰ ਲਓਗੇ, ਤੁਹਾਡੇ ਪੇਪਰ ਦੀ ਜਿਹੜੀ ਤਿਆਰੀ ਆ ਬਹੁਤ ਵਧੀਆ ਹੋ ਜਾਵੇਗੀ। ਸਟੂਡੈਂਟਸ, ਜੇ ਤੁਸੀਂ ਉਹ ਵੀਡੀਓਜ਼ ਦੇਖੀਆਂ ਹਨ, ਟਾਈਪੋਗ੍ਰਾਫੀ ਵਾਲੀਆਂ ਮੇਰੀਆਂ ਵੀਡੀਓਜ਼ ਦੇਖੀਆਂ ਹਨ, ਜਾਂ ਬੁੱਕ ਦੇ ਵਿੱਚੋਂ ਵੀ ਤੁਹਾਨੂੰ ਟਾਈਪੋਗ੍ਰਾਫੀ ਵਿਸ਼ੇ ਦਾ ਕੋਈ ਵੀ ਡਾਊਟ ਹੈ, ਤੁਸੀਂ ਮੈਨੂੰ ਪੁੱਛ ਸਕਦੇ ਹੋ, ਕਿਉਂਕਿ ਹੁਣ ਤੁਹਾਡਾ ਮੇਨ ਫੋਕਸ ਜਿਹੜਾ ਸਿਰਫ ਔਰ ਸਿਰਫ ਪਹਿਲਾ ਪੇਪਰ ਜੋ ਤੁਹਾਡਾ ਟਾਈਪੋਗ੍ਰਾਫੀ ਦਾ ਹੈ 19 ਫਰਵਰੀ ਨੂੰ, ਉਸ ਵੱਲ ਹੋਣਾ ਚਾਹੀਦਾ ਹੈ। ਸਿਰਫ ਬੇਟੇ ਆਪਣੇ ਪਾਸ 3 ਡੇਜ਼ ਰਹਿ ਗਏ, 3 ਡੇਜ਼ ਰਹਿ ਗਏ, ਠੀਕ ਹੈ। 16, 17 ਔਰ 18, 19 ਤਾਂ ਆਪਣਾ ਪੇਪਰ ਹੀ ਹੈ, ਠੀਕ ਹੈ। ਤਾਂ ਆਪਣੇ ਪਾਸ ਡੇਜ਼ ਕਿੰਨੇ ਰਹਿ ਗਏ? 3। 3 ਡੇਜ਼ ਦੇ ਵਿੱਚ ਤੁਸੀਂ ਆਪਣਾ ਸ਼ਡਿਊਲ ਕਿਵੇਂ ਬਣਾਉਣਾ ਹੈ, ਮੈਂ ਉਹ ਤੁਹਾਨੂੰ ਹੁਣ ਦੱਸਣ ਲੱਗੀ ਹਾਂ। ਦੇਖੋ, ਜੋ ਮੈਂ ਵੀਡੀਓਜ਼ ਪਾਈਆਂ ਨੇ ਉਹ ਤਾਂ ਤੁਸੀਂ ਦੇਖ ਲਈਆਂ ਹੋਣਗੀਆਂ, ਜੇ ਨਹੀਂ ਦੇਖੀਆਂ ਤਾਂ ਦੇਖ ਲਓ। ਤਾਂ ਦੇਖੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਪੈਟਰਨ ਕੀ ਬਣਾਉਣਾ ਹੈ। ਤੁਹਾਡੇ 3 ਪੈਟਰਨ ਦੇ ਕੁਐਸਚਨ ਆਉਂਦੇ ਨੇ, 1 ਮਾਰਕਸ, 3 ਮਾਰਕਸ ਤੇ 5 ਮਾਰਕਸ ਦੇ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਿਹੜੇ ਤੁਹਾਡੇ ਮਾਡਲ ਟੈਸਟ ਪੇਪਰ ਨੇ ਜਾਂ ਤੁਹਾਡੇ ਜਿਹੜੇ ਵੀ ਓਲਡ ਪੇਪਰ ਨੇ ਦੀਆਂ ਵੀਡੀਓਜ਼ ਮੈਂਨੇ ਪਾਈਆਂ ਨੇ, ਉਸ ਦੇ ਵਿੱਚੋਂ ਜਿਹੜੇ ਜਿਹੜੇ 5-5 ਅੰਕਾਂ ਵਾਲੇ ਕੁਐਸਚਨ ਕਰਵਾਏ ਨੇ, ਠੀਕ ਹੈ, ਪਹਿਲਾਂ ਤੁਸੀਂ ਉਹਨਾਂ ਨੂੰ ਰਿਵਾਈਜ਼ ਕਰ ਲੈਣਾ ਹੈ। 5-5 ਅੰਕਾਂ ਵਾਲੇ ਕੁਐਸਚਨ ਰਿਵਾਈਜ਼ ਕਰਨ ਨਾਲ ਕੀ ਹੋਏਗਾ ਸਟੂਡੈਂਟਸ, ਉਸ ਦੇ ਵਿੱਚ ਜੋ ਕੁਝ ਇੱਕ ਅੰਕਾਂ ਵਾਲੇ ਪ੍ਰਸ਼ਨ ਬਣਦੇ ਨੇ ਤੁਸੀਂ ਉਹ ਕਰ ਲਵੋਗੇ, ਤੇ ਨਾਲ ਹੀ ਤੁਹਾਡੇ ਉਹ ਕੁਐਸਚਨ ਕਿਵੇਂ ਤਿੰਨ ਅੰਕਾਂ ਵਾਲੇ ਦੇ ਵਿੱਚ ਵੀ ਆ ਜਾਂਦੇ ਆ, ਤਾਂ ਤੁਹਾਡੇ ਤਿੰਨ ਅੰਕਾਂ ਦੇ ਕੁਐਸਚਨ ਵੀ ਕੁਝ ਹੋ ਜਾਣਗੇ। ਤਾਂ ਤੁਹਾਨੂੰ ਇਹ ਹੋ ਜਾਏਗਾ ਕਿ ਮੇਰਾ, ਕਿਉਂਕਿ ਪੰਜ ਅੰਕਾਂ ਦੇ ਵਿੱਚ ਜਿਹੜਾ ਸਿਲੇਬਸ ਹੈ ਆਪਣਾ ਵੱਧ ਕਵਰ ਹੋ ਜਾਂਦਾ ਹੈ, ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਪੰਜ ਅੰਕਾਂ ਵਾਲੇ ਕਰਨਾ। ਰਾਜੇ, ਇਨਕੁਆਰੀ ਹੈ ਕਿ ਜਿਹੜਾ ਤੁਹਾਡਾ ਮੈਨੂਸਕ੍ਰਿਪਟ ਵਾਲਾ ਸੈਕਿੰਡ ਚੈਪਟਰ ਹੈ, ਇਹਦੇ ਵਿੱਚੋਂ ਬੇਟਾ 1 ਮਾਰਕਸ ਦਾ ਹੀ ਕੁਐਸਚਨ ਆਏਗਾ, ਇਹਦੇ ਵਿੱਚੋਂ 3 ਜਾਂ 5 ਮਾਰਕਸ ਦਾ ਕੁਐਸਚਨ ਨਹੀਂ ਆਏਗਾ।
ਠੀਕ ਹੈ। ਬਾਕੀ ਫਿਰ ਵੀ ਮੈਂ ਤੁਹਾਨੂੰ ਕੱਲ੍ਹ ਦੇ ਜਿਹੜੇ live session ਦੇ ਵਿੱਚ ਉਹ ਮੈਂ ਤੁਹਾਨੂੰ ਮੈਨੂਸਕ੍ਰਿਪਟ ਚੈਪਟਰ ਦੂਜਾ ਕਰਵਾ ਦੇਵਾਂਗੀ, ਚੰਗੀ ਤਰ੍ਹਾਂ ਸਮਝਾ ਦੇਵਾਂਗੀ ਕਿ ਜੇਕਰ ਬਾਈ ਚਾਂਸ ਆ ਵੀ ਜਾਂਦਾ ਹੈ ਤਾਂ ਤੁਸੀਂ ਇਸਨੂੰ ਅਟੈਂਪਟ ਕਰ ਸਕੋ। ਇਸ ਟਾਈਮ ਸਟੂਡੈਂਟਸ ਮੈਂ ਨਹੀਂ ਕਰਾ ਸਕਦੀ, ਕਿਉਂਕਿ ਮੈਨੂੰ ਵੀ ਉਹ ਚੈਪਟਰ ਇੱਕ ਵਾਰ ਪੜ੍ਹਨਾ ਪਵੇਗਾ ਤੁਹਾਨੂੰ ਸਮਝਾਉਣ ਵਾਸਤੇ ਕਿ ਤੁਹਾਨੂੰ ਕਿਸ ਤਰ੍ਹਾਂ ਉਹ ਸਮਝ ਆਵੇਗਾ। ਤੇ ਹੋਰ ਕੋਈ ਕਿਸੇ ਨੂੰ ਡਾਊਟ ਹੈ ਤਾਂ ਪੁੱਛ ਸਕਦੇ ਹੋ। ਆਪਾਂ ਕਰ ਰਹੇ ਸੀ ਕਿ ਪੈਟਰਨ ਕਿਵੇਂ ਤੁਸੀਂ ਪੇਪਰ ਦੀ ਤਿਆਰੀ ਕਰਨੀ ਹੈ। ਕੱਲ੍ਹ ਨੂੰ ਹੈ 16, ਠੀਕ ਹੈ, ਕੱਲ੍ਹ ਨੂੰ ਤੁਹਾਡੀ ਹੈਗੀ ਹੈ 16 ਡੇ। ਤਾਂ 16 ਨੂੰ ਤੁਸੀਂ ਕੀ ਕਰਨਾ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਤੁਹਾਡੇ 5 ਮਾਰਕਸ ਦੇ ਕੁਐਸਚਨ ਨੇ, ਜੋ ਵੀਡੀਓਜ਼ ਮੈਨੇ ਪਾਈਆਂ ਨੇ ਉਹਨਾਂ ਦੇ ਵਿੱਚੋਂ, ਚਾਹੇ ਆਪਣੀ ਬੁੱਕ ਦੇ ਵਿੱਚੋਂ ਜੋ ਟੀਚਰਸ ਨੇ ਕਰਾਈਆਂ ਨੇ, ਜਾਂ ਜੋ ਤੁਹਾਡੇ ਅਸਾਈਨਮੈਂਟਸ ਨੇ, ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਰੋ, ਜਿਹੜੀਆਂ ਤੁਹਾਨੂੰ ਪੰਜ ਅਸਾਈਨਮੈਂਟਸ ਹਰੇਕ ਸਕੂਲ ਨੂੰ ਵਿੱਚ ਬੱਚਿਆਂ ਨੂੰ ਵੰਡੀਆਂ ਗਈਆਂ ਨੇ, ਠੀਕ ਹੈ, ਜੇ ਤੁਹਾਡੇ ਕੋਲ ਉਹ ਅਸਾਈਨਮੈਂਟਸ ਨਹੀਂ ਹਨ ਤਾਂ ਮੈਂ ਇਸਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਨਾਂ ਦੇ ਲਿੰਕ ਪਾ ਦੂੰਗੀ ਜਿੰਨੀਆਂ ਮੇਰੇ ਪਾਸ ਅਵੇਲੇਬਲ ਹੈਗੀਆਂ ਨੇ, ਠੀਕ ਹੈ। ਉਹ ਅਸਾਈਨਮੈਂਟਸ ਦੇ ਜਿਹੜੇ ਪੰਜ ਪੰਜ ਅੰਕਾਂ ਵਾਲੇ ਕੁਐਸਚਨ ਨੇ, ਪੰਜੇ ਅਸਾਈਨਮੈਂਟਸ ਦੇ, ਤੁਸੀਂ ਉਹ ਕਰ ਲਵੋ, ਉਹਦੇ ਨਾਲ ਤੁਹਾਡੀ 30% ਜਿਹੜੀ ਹੈ ਪ੍ਰੈਪਰੇਸ਼ਨ ਹੋ ਜਾਵੇਗੀ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਨੈਕਸਟ ਕੀ ਕਰਨਾ ਹੈ? ਜਦੋਂ ਤੁਹਾਡੀ ਪ੍ਰੈਪਰੇਸ਼ਨ 5 ਮਾਰਕਸ ਤੁਹਾਨੂੰ ਹੋ ਗਿਆ, ਜਦੋਂ 5 ਮਾਰਕਸ ਵਾਲਾ ਕੁਐਸਚਨ ਯਾਦ ਕਰ ਰਹੇ ਹੋ, ਠੀਕ ਹੈ, ਤਾਂ ਤੁਸੀਂ ਕੀ ਕਰਨਾ ਹੈ? ਆਪਣਾ ਕਾਪੀ ਤੇ ਪੈਨ ਨਾਲ ਲੈ ਕੇ ਬੈਠਣਾ ਹੈ, ਠੀਕ ਹੈ। ਜਦੋਂ ਤੁਸੀਂ ਮੰਨ ਲਓ ਉਹਦਾ ਪਹਿਲਾ ਅਰਥ ਕਰ ਲਿਆ ਤੁਸੀਂ, ਤਾਂ ਅਰਥ ਦਾ ਜਿਹੜਾ ਮੇਨ ਸ਼ਬਦ ਹੁੰਦਾ ਹੈ ਉਹ ਤੁਸੀਂ ਲਿਖ ਲੈਣਾ, ਪਹਿਲਾਂ ਹੈਡਿੰਗ ਬਣਾ ਲੈਣਾ। ਮੰਨ ਲਓ ਤੁਸੀਂ ਵਪਾਰਕ ਪੱਤਰ ਵਾਲਾ ਕਰ ਰਹੇ ਹੋ, ਲੌਂਗ ਕੁਐਸਚਨ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਕੀ ਲਿਖੋਗੇ? ਵਪਾਰਕ ਪੱਤਰ ਦਾ ਅਰਥ, ਠੀਕ ਹੈ, ਕੀ ਹੈ, ਉਹਨੂੰ ਇੱਕ ਲਾਈਨ ਦੇ ਵਿੱਚ ਲਿਖੋ। ਇਹ ਸੰਚਾਰ ਦਾ ਸਾਧਨ ਹੈ, ਕਿਹਨਾਂ ਦੇ ਵਿਚਕਾਰ? ਇਹ ਸੰਚਾਰ ਦਾ ਸਾਧਨ ਹੈ, ਕਿਹਨਾਂ ਦੇ ਵਿਚਕਾਰ ਸੰਚਾਰ ਦਾ ਸਾਧਨ ਹੈ? ਇਹ ਸੰਚਾਰ ਦਾ ਸਾਧਨ ਹੈ ਇਹ, ਠੀਕ ਹੈ, ਦੋ ਸੰਸਥਾਵਾਂ ਦੇ ਵਿਚਕਾਰ, ਠੀਕ ਹੈ। ਉਹ ਵਪਾਰਕ ਸੰਸਥਾਵਾਂ ਹੋ ਸਕਦੀਆਂ, ਵਪਾਰਕ ਸੰਸਥਾ ਦਾ ਸਰਕਾਰੀ ਸੰਸਥਾ ਨਾਲ ਹੋ ਸਕਦਾ ਹੈ, ਠੀਕ ਹੈ, ਆਪਣੇ ਕਸਟਮਰ ਨਾਲ ਹੋ ਸਕਦਾ ਹੈ। ਇਸ ਤਰ੍ਹਾਂ ਤੁਸੀਂ ਪਹਿਲਾਂ ਮੀਨਿੰਗ ਲਿਖ ਲਿਆ, ਠੀਕ ਹੈ, ਇਹਨੂੰ ਇੱਕ ਇੱਕ ਪੁਆਇੰਟ ਬਣਾ ਕੇ ਲਿਖਣਾ ਹੈ, ਠੀਕ ਹੈ। ਫਿਰ ਤੁਸੀਂ ਲਿਖਣਾ ਹੈ, ਮੰਨ ਲਓ ਜੀ ਤੁਸੀਂ ਵਪਾਰਕ ਪੱਤਰ ਦੇ ਹਿੱਸੇ ਕਰ ਰਹੇ ਹੋ, ਕੀ ਕਰ ਰਹੇ ਹੋ? ਵਪਾਰਕ ਪੱਤਰ ਦੇ ਹਿੱਸੇ, ਹੈਡਿੰਗ ਬਣਾ ਲਿਆ ਵਪਾਰਕ, ਤਾਂ ਉਹਨਾਂ ਦੇ ਪੁਆਇੰਟ ਲਿਖ ਲਏ, ਯਾਦ ਕਰਕੇ ਲਿਖਣੇ ਨੇ। ਵਪਾਰਕ ਪੱਤਰ ਦਾ ਤੁਸੀਂ ਯਾਦ ਕਰ ਲਿਆ, ਉਹਨੂੰ ਸ਼ੋਰਟ ਦੇ ਵਿੱਚ ਯਾਦ ਕਰਕੇ ਹੀ ਲਿਖਣਾ ਹੈ। ਫਿਰ ਵਪਾਰਕ ਜਿਹੜੇ ਪੱਤਰ ਦੇ ਭਾਗ ਦੇ ਪੁਆਇੰਟ ਨੇ, ਉਹਨਾਂ ਨੂੰ ਯਾਦ ਕਰਕੇ ਲਿਖ ਲੈਣਾ ਤੁਸੀਂ, ਠੀਕ ਹੈ। ਜੋ ਸਾਰੇ ਭਾਗ ਜਦੋਂ ਯਾਦ ਹੋ ਗਏ, ਚਲੋ ਜੇ ਤੁਹਾਨੂੰ ਸਾਰੇ 10 ਦੇ 10 ਇੱਕੋ ਵਾਰੀ 'ਚ ਨਹੀਂ ਯਾਦ ਹੁੰਦੇ, 9-10 ਪੁਆਇੰਟ ਨੇ ਇਹਦੇ, ਤਾਂ ਤੁਸੀਂ ਕੀ ਕਰਨਾ ਹੈ? ਹਾਫ ਹਾਫ ਕਰਕੇ ਕਰ ਲਓ ਸਟੂਡੈਂਟ, ਜਿੰਨੇ ਤੁਹਾਨੂੰ ਪੁਆਇੰਟ ਯਾਦ ਹੁੰਦੇ, ਚਾਹੇ ਦੋ ਦੋ ਕਰਕੇ ਕਰ ਲਓ, ਤਾਂ ਤੁਹਾਡੇ ਸ਼ੋਰਟ ਨੋਟਸ ਜਿਹੜੇ ਤੁਸੀਂ ਪੇਪਰ ਤੋਂ ਪਹਿਲਾਂ ਪੜ੍ਹਨੇ ਨੇ ਉਹ ਤਿਆਰ ਹੋ ਜਾਣਗੇ, ਠੀਕ ਹੈ। ਉਹ ਤੁਸੀਂ ਪੁਆਇੰਟਸ ਲਿਖ ਲਏ। ਜਿਸ ਪੁਆਇੰਟ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕੋਈ ਡਾਊਟ ਹੈ, ਮੰਨ ਲਓ ਜਿਵੇਂ ਮਿਤੀ ਵਾਲਾ ਹੈ, ਮਿਤੀ ਦੇ ਵਿੱਚ ਸਪੈਸ਼ਲ ਕੀ ਚੀਜ਼ ਹੈ ਕਿ ਜਿਹੜੀ ਮਿਤੀ ਹੈ ਦੋ ਸਟਾਈਲ ਦੀ ਹੁੰਦੀ ਹੈ। ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਦੋ ਸਟਾਈਲ ਦੀ, ਇੰਗਲਿਸ਼ ਸਟਾਈਲ ਤੇ ਅਮਰੀਕਨ ਸਟਾਈਲ। ਤਾਂ ਉਹਦੇ ਅੱਗੇ, ਮਿਤੀ ਦੇ ਅੱਗੇ ਨਾਲ ਐਰੋ ਪਾ ਕੇ ਕੀ ਲਿਖ ਲੈਣਾ ਹੈ? ਇੰਗਲਿਸ਼ ਸਟਾਈਲ ਤੇ ਅਮਰੀਕਨ ਸਟਾਈਲ। ਇਸ ਤਰ੍ਹਾਂ ਤੁਸੀਂ ਉਸਨੂੰ ਪਾ ਲੈਣਾ ਹੈ। ਜਿਸ ਤਰ੍ਹਾਂ ਪਾਉਂਗੇ ਤਾਂ ਤੁਹਾਨੂੰ ਜਿਹੜੇ ਪੇਪਰ ਦੇ ਵਿੱਚ ਜਦੋਂ ਲਿਖਣਾ ਯਾਦ ਕਰੋਗੇ, ਪੇਪਰ ਵਾਲੇ ਦਿਨ ਪੜ੍ਹ ਕੇ ਜਾਓਗੇ, ਤਾਂ ਤੁਹਾਡੇ ਦਿਮਾਗ ਦੇ ਵਿੱਚ ਸਾਰਾ ਸੈਟਅਪ ਰਹੇਗਾ ਕਿ ਅਸੀਂ ਕਿੱਥੇ ਕੀ ਕੀ ਅਟੈਂਪਟ ਕਰਨਾ ਹੈ।
ਠੀਕ ਹੈ। ਹੋਰ ਪੁਆਇੰਟ ਦੇ ਵਿੱਚ ਵੀ ਜੇ ਕੋਈ ਡਾਊਟ ਹੈ ਜਾਂ ਮਤਲਬ ਕੋਈ ਤੁਹਾਨੂੰ ਲੱਗਦਾ ਇਹ ਸ਼ਬਦ ਜ਼ਰੂਰ ਯਾਦ ਰੱਖਣਾ ਹੈ, ਤਾਂ ਉਸਨੂੰ ਉਹ ਪੁਆਇੰਟ ਦੇ ਨਾਲ ਲਿਖ ਲਵੋ। ਇਸ ਤਰ੍ਹਾਂ ਤੁਹਾਡੇ ਸ਼ੋਰਟ ਨੋਟਸ ਜਿਹੜੇ ਤੁਹਾਡੇ 4 ਜਾਂ 5 ਪੇਜਾਂ ਵਿੱਚ ਤਿਆਰ ਹੋ ਜਾਣਗੇ, ਜਿਹੜੇ ਤੁਸੀਂ ਪੇਪਰ ਵਾਲੇ ਦਿਨ ਜ਼ਰੂਰ ਪੜ੍ਹ ਕੇ ਜਾਣੇ ਨੇ, ਠੀਕ ਹੈ। ਇਸ ਤਰ੍ਹਾਂ 5-5 ਅੰਕਾਂ ਵਾਲੇ ਦੇ ਸ਼ੋਰਟ ਨੋਟਸ ਤਿਆਰ ਕਰ ਲਓ। ਉਸ ਦੇ ਵਿੱਚ ਜਦੋਂ ਤੁਸੀਂ 5 ਅੰਕਾਂ ਵਾਲੇ ਕਰ ਰਹੇ ਹੋਵੋਗੇ ਸਟੂਡੈਂਟਸ, ਦੇ ਵਿੱਚ ਤੁਹਾਡੇ ਆਪਣੇ ਆਪ ਮਾਈਂਡ ਦੇ ਵਿੱਚ ਕੁਐਸਚਨਸ ਆਉਣਗੇ ਕਿ ਇੱਕ ਅੰਕ ਵਾਲੇ ਦੇ ਵਿੱਚ ਵੀ ਆ ਸਕਦਾ ਹੈ। ਜਿਹੜਾ ਤੁਹਾਨੂੰ ਇੱਕ ਅੰਕ ਵਾਲੇ ਦੇ ਵਿੱਚ ਆ ਸਕਦਾ ਹੈ, ਤੁਸੀਂ ਉਸਨੂੰ, ਠੀਕ ਹੈ, ਉਹ ਕਰ ਸਕਦੇ ਹੋ। ਜਿਹੜਾ ਤੁਹਾਡਾ ਇੱਕ ਇੱਕ ਅੰਕਾਂ ਵਾਲਾ ਕੁਐਸਚਨ ਹੈ, ਠੀਕ ਹੈ, ਉਸਨੂੰ ਤੁਸੀਂ ਹਾਈਲਾਈਟ ਕਰ ਲਓ, ਠੀਕ ਹੈ, ਕਿ ਕਿੱਥੇ ਹਾਈਲਾਈਟ ਆਪਣਾ ਲਿਖ ਲਓ, ਇੱਕ ਅੰਕ ਵਾਲਾ ਇੰਪੋਰਟੈਂਟ ਕੁਐਸਚਨ ਬਣਾ ਕੇ ਉਹ ਸ਼ੋਰਟਸ ਨੋਟਸ ਦੇ ਵਿੱਚ ਅਲੱਗ ਪੇਜ ਐਡ ਕਰ ਲਓ ਕਿ ਇਹ ਇੱਕ ਇੱਕ ਅੰਕਾਂ ਵਾਲੇ ਬਣਦੇ ਨੇ। ਜੇ ਤੁਹਾਨੂੰ ਉਹ ਇੱਕ ਇੱਕ ਅੰਕਾਂ ਵਾਲੇ ਦੇ ਆਨਸਰ ਨਹੀਂ ਪਤਾ ਲੱਗ ਰਿਹਾ ਕਿ ਤੁਸੀਂ ਕਿਸ ਤਰ੍ਹਾਂ ਅਟੈਂਪਟ ਕਰਨੇ ਆ, ਤਾਂ ਤੁਸੀਂ ਉਹ ਮੈਨੂੰ ਪੁੱਛ ਸਕਦੇ ਹੋ, ਠੀਕ ਹੈ। ਮੰਨ ਲਓ ਹੁਣ 5-5 ਮਾਰਕਸ ਤੁਸੀਂ ਕੱਲ੍ਹ ਕਰੋਗੇ, ਤਾਂ ਪਰਸੋਂ ਦੇ ਸੈਸ਼ਨ ਵਿੱਚ ਤੁਸੀਂ ਉਹ ਮੈਨੂੰ ਸਾਰੇ 1 ਮਾਰਕਸ ਦੇ ਕੁਐਸਚਨ ਪੁੱਛ ਸਕਦੇ ਹੋ ਕਿ ਇਸ ਨੂੰ ਅਸੀਂ ਕਿਸ ਤਰ੍ਹਾਂ ਕਰਨਾ ਹੈ, ਠੀਕ ਹੈ। ਹੁਣ ਇੱਕ ਡਾਊਟ ਆਇਆ ਹੈ, "Ma'am, can see the previous year's paper because ma'am does not want to see which questions are repeated." ਅੱਛਾ, ਕਿ ਤੁਸੀਂ ਚਾਹੁੰਦੇ ਹੋ ਕਿ ਪ੍ਰੀਵੀਅਸ ਪੇਪਰ, ਬੇਟੇ, ਜਿਹੜੇ ਮੈਂਨੇ ਅੱਜ ਮਾਡਲ ਟੈਸਟ ਪੇਪਰ ਦੀ ਵੀਡੀਓ ਪਾਈ ਹੈ, ਉਹਦੇ ਵਿੱਚ ਜਿਹੜੇ ਪੁਰਾਣੇ ਪੇਪਰ ਨੇ ਉਹ ਮੈਂਨੇ ਪਾਏ ਹੋਏ ਨੇ। ਉਹਦੇ ਵਿੱਚ ਇਹ ਵੀ ਤੁਹਾਨੂੰ ਪਤਾ ਲੱਗ ਜਾਊਗਾ ਕਿਹੜੇ ਕੁਐਸਚਨ ਰਿਪੀਟ ਨੇ। ਉਸ ਨੂੰ ਚੰਗੀ ਤਰ੍ਹਾਂ ਤੁਸੀਂ ਤਿਆਰ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਉਹ ਕੁਐਸਚਨ ਰਿਪੀਟ ਹੈਗੇ ਨੇ, ਕਾਫੀ ਰਿਪੀਟ ਹੁੰਦੇ ਆ ਰਾਜੇ, ਠੀਕ ਹੈ। ਉਹਦੇ ਵਿੱਚ ਜਿਹੜੇ 5 ਤੇ 3 ਮਾਰਕਸ ਦੇ ਮੋਸਟਲੀ ਰਿਪੀਟ ਹੁੰਦੇ ਆ, ਜਿਹੜੇ 1 ਮਾਰਕਸ ਦੇ ਆ ਉਹ ਘੱਟ ਰਿਪੀਟ ਹੁੰਦੇ ਆ। ਤਾਂ 1 ਮਾਰਕਸ ਦੇ ਕੁਐਸਚਨ ਜਿਹੜੇ ਮੈਂਨੇ ਵੀਡੀਓ ਪਾਈ ਹੋਈ ਹੈ, ਜਿਸ ਦੇ ਵਿੱਚ ਮੈਂ ਤੁਹਾਨੂੰ ਪੂਰੇ ਸਿਲੇਬਸ ਦੇ ਵਿੱਚੋਂ 1 ਮਾਰਕਸ ਦੇ ਜਿੰਨੇ ਵੀ ਕੁਐਸਚਨ ਬਣਦੇ ਨੇ, ਇੰਪੋਰਟੈਂਟ ਕੁਐਸਚਨ, ਉਹ ਸਾਰੇ ਹੀ ਪਾਏ ਹੋਏ ਨੇ। ਸਿਰਫ ਉਸ ਦੇ ਵਿੱਚ ਜਿਹੜਾ ਮਨਸਕ੍ਰਿਪਟ ਚੈਪਟਰ ਜਿਹੜਾ ਰਹਿ ਗਿਆ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਕਰਵਾ ਦਊਂਗੀ, ਠੀਕ ਹੈ, ਕਿ ਉਹਦੇ ਵਿੱਚੋਂ ਕਿਹੜੇ ਕਿਹੜੇ 1 ਮਾਰਕਸ ਦੇ ਜਿਹੜੇ ਕੁਐਸਚਨ ਬਣਦੇ ਨੇ, ਠੀਕ ਹੈ। ਤੇ ਇਸ ਤਰ੍ਹਾਂ ਤੁਹਾਨੂੰ ਸਮਝ ਆ ਗਿਆ ਕਿ ਤੁਸੀਂ ਹੁਣ 5-5 ਮਾਰਕਸ ਦੇ ਕਰ ਲਏ, ਤਾਂ ਨੈਕਸਟ ਡੇ, ਠੀਕ ਹੈ, 17 ਨੂੰ, ਇਹ ਤਾਂ ਹੋ ਗਈ ਤੁਹਾਡੀ 16 ਦੀ ਤਿਆਰੀ। 16 ਦਾ ਹੁਣੇ ਤੁਸੀਂ ਯਾਦ ਕਰ ਲਓ ਕਿ ਅਸੀਂ ਕਿਵੇਂ ਤਿਆਰੀ ਕਰਨੀ ਹੈ। ਤੁਹਾਡੇ ਸ਼ੋਰਟਸ ਨੋਟਸ ਤੁਹਾਡੇ ਸ਼ਾਮ ਤੱਕ, 5 ਵਜੇ ਤੱਕ, ਸ਼ਾਮ ਤੱਕ ਬਣ ਜਾਣੇ ਚਾਹੀਦੇ ਨੇ, ਠੀਕ ਹੈ। ਤਾਂ ਫਿਰ ਆਪਾਂ ਕੱਲ੍ਹ ਦੇ ਨੈਕਸਟ ਸੈਸ਼ਨ ਦੇ ਵਿੱਚ ਜਿਹੜੇ ਤੁਹਾਡੇ 1 ਮਾਰਕਸ ਦੇ ਕਲੀਅਰ ਡਾਊਟ ਹੋਣਗੇ, 5 ਮਾਰਕਸ ਦਾ ਕੋਈ ਡਾਊਟ ਹੋਏਗਾ ਜਾਂ ਉਸਦੇ ਵਿੱਚ ਜੋ 1 ਮਾਰਕਸ ਦੇ ਬਣ ਰਹੇ ਆ, ਉਹਨਾਂ ਨੂੰ ਕਿਵੇਂ ਅਟੈਂਪਟ ਕਰਨਾ ਹੈ, ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਉਹ ਸਾਰੇ ਡਾਊਟ ਕਲੀਅਰ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਆ ਜਾਓ 17 ਤੇ। 17 ਡੇਟ ਨੂੰ ਤੁਸੀਂ ਕੀ ਕਰਨਾ ਹੈ, ਜਿਹੜੇ ਤੁਹਾਡੇ 1 ਮਾਰਕਸ ਦੇ ਤੇ 3 ਮਾਰਕਸ ਦੇ ਕੁਐਸਚਨ, ਹੁਣ 3 ਮਾਰਕਸ ਦੇ ਕੁਐਸਚਨ ਥੋੜ੍ਹੇ ਜ਼ਿਆਦਾ ਹੁੰਦੇ ਆ ਰਾਜੇ, ਠੀਕ ਹੈ। ਤਾਂ 3 ਮਾਰਕਸ ਨੂੰ ਤੁਸੀਂ ਡੇਢ ਦਿਨ ਦੇਣਾ। ਕਿੰਨਾ ਦਿਨ ਦੇਣਾ ਹੈ? ਡੇਢ ਦਿਨ ਦੇਣਾ ਹੈ 3 ਮਾਰਕਸ ਦੇ ਕੁਐਸਚਨ ਨੂੰ, ਠੀਕ ਹੈ। ਪਹਿਲੇ ਤੁਸੀਂ ਤੁਹਾਡੇ 5 ਅਸਾਈਨਮੈਂਟਸ ਨੇ ਤੇ 7 ਤੁਹਾਡੇ ਮਾਡਲ ਟੈਸਟ ਪੇਪਰ ਹੈ, ਉਹਨਾਂ ਸਾਰਿਆਂ ਨੂੰ ਮਿਲਾ ਕੇ, ਠੀਕ ਹੈ, ਉਹਨਾਂ ਸਾਰਿਆਂ ਨੂੰ ਮਿਲਾ ਕੇ, ਮਾਡਲ ਟੈਸਟ ਪੇਪਰ, ਤੁਹਾਡੇ ਪ੍ਰੀਵੀਅਸ ਪੇਪਰ ਤੇ ਜਿਹੜੇ ਤੁਹਾਡੇ ਅਸਾਈਨਮੈਂਟਸ ਨੇ, ਉਹਨਾਂ ਸਾਰਿਆਂ ਨੂੰ ਮਿਲਾ ਕੇ ਕੀ ਕਰਨਾ ਹੈ ਤੁਸੀਂ, ਠੀਕ ਹੈ, ਉਹਦੇ ਵਿੱਚੋਂ ਜਿਹੜੇ ਜਿਹੜੇ 3 ਮਾਰਕਸ ਦੇ ਕੁਐਸਚਨ ਨੇ, ਉਹ ਤੁਸੀਂ 1.5 ਦਿਨ ਦੇ ਵਿੱਚ ਯਾਦ ਕਰ ਲੈਣੇ ਆ। ਤੇ ਜੇ ਤੁਹਾਨੂੰ ਉਹਦੇ ਵਿੱਚੋਂ ਕੋਈ ਕੁਐਸਚਨ ਡਾਊਟ ਲੱਗਦਾ ਹੈ, ਤਾਂ ਤੁਸੀਂ ਮੈਨੂੰ ਡਾਊਟ ਸੈਸ਼ਨ ਦੇ ਵਿੱਚ ਜਾਂ ਜਦੋਂ ਵੀ ਤੁਸੀਂ ਸਹੀ ਲੱਗਦਾ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਪੁੱਛ ਸਕਦੇ ਹੋ, ਠੀਕ ਹੈ। ਮੈਂ ਉਸਦਾ ਤੁਹਾਨੂੰ ਨਾਲ ਦੀ ਨਾਲ ਰਿਪਲਾਈ ਕਰ ਦੇਵਾਂਗੀ, ਠੀਕ ਹੈ। ਤੇ ਹੁਣ ਆ ਜਾਓ ਫਿਰ 1 ਮਾਰਕਸ ਦੇ ਕੁਐਸਚਨ। ਐਂਡ ਦੇ ਵਿੱਚ ਤੁਸੀਂ ਕਰਨੇ ਨੇ 1 ਮਾਰਕਸ ਦੇ ਕੁਐਸਚਨ, ਜਿਹੜੇ ਵੀ ਮੈਂ ਤੁਹਾਨੂੰ ਵੀਡੀਓ ਪਾਈ ਹੈ ਇੱਕ 1 ਮਾਰਕਸ ਦੇ ਕੁਐਸਚਨਾਂ ਦੀ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਨੇ ਪ੍ਰੀਵੀਅਸ ਪੇਪਰ ਦੇ ਵਿੱਚ ਵੀ ਕੀਤੇ ਨੇ ਕੁਝ, ਠੀਕ ਹੈ, ਮਾਡਲ ਟੈਸਟ ਪੇਪਰ ਵਿੱਚ ਵੀ ਕਰਾਂਗੇ, ਉਹ ਸਾਰੇ 1 ਮਾਰਕਸ ਦੇ ਕੁਐਸਚਨ ਤੁਸੀਂ ਰਿਵੀਜ਼ਨ ਕਰ ਲੈਣੀ ਹੈ, ਠੀਕ ਹੈ। 18 ਨੂੰ ਮੈਂ ਤੁਹਾਡੇ 2 ਘੰਟੇ ਦਾ live session ਲਵਾਂਗੀ, ਤਾਂ ਜੋ ਤੁਹਾਡੇ ਸਾਰੇ ਬੱਚਿਆਂ ਦੇ ਜਿਹੜੇ ਡਾਊਟ ਕਲੀਅਰ ਹੋ ਸਕਣ। ਜੇ ਪੜ੍ਹੋਗੇ ਬੇਟਾ, ਮਨ ਦੇ ਵਿੱਚ ਡਾਊਟ ਤਾਂ ਹੀ ਆਊਗਾ, ਤਾਂ ਹੀ ਤੁਸੀਂ ਕੁਐਸਚਨ ਪੁੱਛ ਸਕਦੇ ਹੋ, ਠੀਕ ਹੈ। ਕੋਸ਼ਿਸ਼ ਕਰੋ, ਸਾਰਾ ਕੁਝ ਕਰ ਸਕਦੇ ਹੋ ਬੇਟੇ। ਦੇਖੋ, ਥੋੜ੍ਹਾ ਜਿਹਾ ਕੋਸ਼ਿਸ਼ ਕਰਨ ਨਾਲ ਹੀ ਕਾਮਯਾਬੀ ਮਿਲਦੀ ਹੈ, ਠੀਕ ਹੈ। ਜੇ ਕੋਸ਼ਿਸ਼ ਕਰੋਗੇ ਤਾਂ ਹੀ ਕਾਮਯਾਬੀ ਮਿਲੂਗੀ। ਆਪਣਾ ਸ਼ਡਿਊਲ ਬਣਾਓ, ਇਹ ਨਾ ਸੋਚੋ ਅਸੀਂ ਫਲਾਣਾ ਕੰਮ ਕਰਨਾ, ਹੁਣ ਤੁਸੀਂ ਬਾਕੀ ਕੰਮਾਂ ਨੂੰ ਭੁੱਲ ਜਾਵੋ। ਜੇਕਰ ਬਾਕੀ ਕੰਮਾਂ ਨੂੰ ਧਿਆਨ ਵਿੱਚ ਰੱਖੋਗੇ, ਪੇਪਰ ਨੂੰ ਧਿਆਨ ਵਿੱਚ ਨਹੀਂ ਰੱਖੋਗੇ, ਤਾਂ ਪੇਪਰ ਨੇ ਤੁਹਾਨੂੰ ਧਿਆਨ ਵਿੱਚ ਨਹੀਂ ਰੱਖਣਾ ਰਾਜੇ। ਇਸ ਕਰਕੇ ਆਪਣਾ ਪੇਪਰ ਵੱਲ ਧਿਆਨ ਰੱਖੋ, ਠੀਕ ਹੈ, ਤੇ ਆਪਣੀ ਤਿਆਰੀ ਵਧੀਆ ਢੰਗ ਨਾਲ ਕਰੋ। ਹੋਰ ਕੋਈ ਡਾਊਟ ਹੈ ਸਟੂਡੈਂਟ, ਤੁਸੀਂ ਮੈਨੂੰ ਪੁੱਛ ਸਕਦੇ ਹੋ। ਜੋ ਮੈਂ ਤੁਹਾਨੂੰ ਵੀਡੀਓ ਪਾ ਚੁੱਕੀ ਹਾਂ, ਅੱਜ ਮੈਂਨੇ ਤੁਹਾਨੂੰ ਪ੍ਰੀਵੀਅਸ ਪੇਪਰ 2023 ਤੇ 24 ਦੀ ਵੀਡੀਓ, 25 ਦੀ ਵੀਡੀਓ ਪਾਈ ਹੈ, ਤਾਂ ਤੁਸੀਂ ਉਹਦੇ ਵਿੱਚ ਦੋ ਪੇਪਰ ਚੰਗੀ ਤਰ੍ਹਾਂ ਸੋਲਵ ਕਰ ਸਕਦੇ ਹੋ। ਉਸਦੇ ਵਿੱਚ ਦੋ ਜਾਂ ਤਿੰਨ ਕੁਐਸਚਨ ਤੁਹਾਡੇ ਰਿਪੀਟਡ ਵੀ ਨੇ, ਠੀਕ ਹੈ। ਜਾਂ ਤੁਹਾਡੇ ਪਹਿਲਾਂ ਕੋਈ ਵੀਡੀਓ ਦੇਖਿਆ, ਉਸਦੇ ਵਿੱਚੋਂ ਜੇ ਕੋਈ ਡਾਊਟ ਹੈ ਟਾਈਪੋਗ੍ਰਾਫੀ ਵਿਸ਼ੇ ਨਾਲ ਸੰਬੰਧਿਤ, ਪੁੱਛ ਸਕਦੇ ਹੋ। ਤੁਸੀਂ ਰਾਜੇ ਜਿਹੜਾ ਲਿੰਕ ਹੈ ਜਾਂ ਮੇਰੀ ਵੀਡੀਓਜ਼ ਹੈ, ਦੂਜੇ ਸਟੂਡੈਂਟ ਨੂੰ ਵੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਉਹਨਾਂ ਦੇ ਵੀ ਡਾਊਟਸ ਕਲੀਅਰ ਹੋ ਸਕਣ ਤੇ ਉਹਨਾਂ ਦੀ ਵੀ ਜਿਹੜੀ ਤਿਆਰੀ ਹੈ ਵਧੀਆ ਢੰਗ ਨਾਲ ਹੋ ਸਕੇ। ਕਿਉਂਕਿ ਸਿਰਫ ਚਾਰ ਜਾਂ ਪੰਜ ਸਟੂਡੈਂਟਸ ਜਿਹੜੇ ਰੈਗੂਲਰ ਜਿਹੜੇ ਨੇ, ਉਹ ਮੇਰੀ ਕਲਾਸ ਲਗਾ ਰਹੇ ਨੇ, ਬਾਕੀ ਨਹੀਂ। ਮੈਂ ਕੱਲ੍ਹ ਤੋਂ ਜਿਹੜਾ ਤੁਹਾਨੂੰ ਲਾਈਵ ਸੈਸ਼ਨ ਦਾ ਜਿਹੜਾ ਲਿੰਕ ਹੈ, ਜਲਦੀ ਸ਼ੇਅਰ ਕਰ ਦਿਆ ਕਰਾਂਗੀ, ਠੀਕ ਹੈ। ਅੱਜ ਥੋੜ੍ਹਾ ਲੇਟ ਹੋ ਗਿਆ, ਜਲਦੀ ਸ਼ੇਅਰ ਕਰ ਦਿਆ ਕਰਾਂਗੀ। ਤੁਸੀਂ ਬਾਕੀ ਸਟੂਡੈਂਟਸ ਨੂੰ ਵੀ ਕਰ ਦਿਆ ਕਰੋ, ਤਾਂ ਜੋ ਉਹਨਾਂ ਦੇ ਵੀ ਡਾਊਟ ਕਲੀਅਰ ਹੋ ਸਕਣ, ਉਹਨਾਂ ਦੀ ਵੀ ਤਿਆਰੀ ਚੰਗੀ ਢੰਗ ਨਾਲ ਹੋ ਸਕੇ। ਮੇਰੀ ਕੋਸ਼ਿਸ਼ ਇਹ ਹੈ ਕਿ ਸਟੂਡੈਂਟਸ, ਤੁਸੀਂ ਵੋਕੇਸ਼ਨਲ ਦੇ ਬੱਚੇ ਵੱਧ ਤੋਂ ਵੱਧ ਮੈਰਿਟ ਦੇ ਵਿੱਚ ਆਓ। ਆਪਾਂ ਨੇ ਸਾਇੰਸ ਵਾਲਿਆਂ ਨੂੰ, ਆਰਟਸ ਵਾਲਿਆਂ ਨੂੰ ਤੇ ਕਮਰਸ ਵਾਲਿਆਂ ਨੂੰ ਪਿੱਛੇ ਛੱਡਣਾ। ਤੁਸੀਂ ਮਿਹਨਤ ਕਰੋਗੇ ਤਾਂ ਹੀ ਉਸਦੇ ਵਿੱਚ ਆ ਸਕੋਗੇ ਮੈਰਿਟ ਦੇ ਵਿੱਚ। ਚਲੋ, ਜੇ ਸੋਚੋਗੇ ਮੈਰਿਟ ਦੇ ਵਿੱਚ ਆਉਣ ਲਈ, ਕਮ ਸੇ ਕਮ ਤੁਹਾਡੇ ਪਰਸੈਂਟੇਜ ਤਾਂ ਵਧੀਆ ਆ ਜਾਵੇਗੀ। ਜਿਹੜੇ ਵਿਦਿਆਰਥੀ ਮੈਰਿਟ ਦੀ ਤਿਆਰੀ ਨਹੀਂ ਕਰ ਸਕਦੇ, ਪਰ ਮੈਰਿਟ ਨੂੰ ਸੋਚ ਕੇ ਤਾਂ ਤਿਆਰੀ ਕਰਨ, ਤਾਂ ਜੋ ਉਹਨਾਂ ਦੀ ਤਿਆਰੀ ਜਿਹੜੇ ਲੈਵਲ 'ਤੇ ਉਹ ਹਨ, ਉਸ ਤੋਂ ਉੱਪਰ ਉੱਠ ਸਕਣ। ਆਪਾਂ ਨੇ ਹਮੇਸ਼ਾ ਉੱਪਰ ਉੱਠਣ ਬਾਰੇ ਸੋਚਣਾ ਹੈ, ਨਾ ਕਿ ਜਿਹੜਾ ਆਪਣਾ ਸੇਮ ਲੈਵਲ ਰਹਿਣਾ ਹੈ। ਮੰਨ ਲਓ ਤੁਹਾਡੇ ਜਿਹੜੇ ਪ੍ਰੀ ਬੋਰਡ ਦੇ ਪੇਪਰ ਹੋਏ ਨੇ, ਤੁਹਾਡੇ ਉਸ ਤੋਂ 60 ਜਾਂ 70% ਨੇ, ਤਾਂ ਇਹ ਨਹੀਂ ਸੋਚਣਾ ਕਿ ਤੁਸੀਂ 60 ਜਾਂ 70% ਹੀ ਰੱਖਣਾ ਹੈ। ਨਹੀਂ, ਤੁਸੀਂ ਇਹ ਸੋਚੋ ਮੈਂ 90% ਤੱਕ ਲੈ ਕੇ ਜਾਣਾ। ਕਿੱਥੇ ਤੱਕ?
90% ਤੱਕ। ਜੇ ਤੁਸੀਂ 90% ਦੇ ਹਿਸਾਬ ਨਾਲ ਤਿਆਰੀ ਕਰੋਗੇ ਤਾਂ ਤੁਹਾਡੇ 85 ਤੋਂ 90 ਦੇ ਵਿਚਕਾਰ ਜਿਹੜੇ ਤੁਹਾਡੇ ਨੰਬਰ ਰਹਿਣਗੇ, ਠੀਕ ਹੈ? ਕਿਉਂਕਿ ਕਈ ਵਾਰ ਹੁੰਦਾ ਕਿ ਆਪਾਂ ਜਿਸ ਢੰਗ ਨਾਲ ਕੁਛ ਅਟੈਂਪਟ ਕਰਨਾ ਚਾਹੁੰਦੇ ਹਾਂ, ਉਸ ਢੰਗ ਨਾਲ ਨਹੀਂ ਕਰ ਸਕਦੇ, ਠੀਕ ਹੈ? ਤੁਹਾਡੇ ਸ਼ੋਰਟ ਨੋਟਸ ਮੈਂ ਕੱਲ੍ਹ ਨੂੰ ਪੁੱਛੂੰਗੀ ਕਿ ਕਿਸ ਕਿਸ ਸਟੂਡੈਂਟਸ ਨੇ ਜਿਹੜੇ ਸ਼ੋਰਟ ਨੋਟਸ ਪ੍ਰਿਪੇਅਰ ਕਰ ਲਏ ਨੇ 5 ਮਾਰਕਸ ਵਾਲੇ ਕੁਐਸਚਨ ਦੀ, ਠੀਕ ਹੈ? ਜੇ 5 ਮਾਰਕਸ ਦੇ ਕੁਐਸਚਨ ਦੀ ਮੈਂ ਤੁਹਾਨੂੰ ਵੀਡੀਓ PDF file ਬਣਾ ਕੇ ਵੀ ਸੈਂਡ ਕਰ ਦੂੰਗੀ, ਜਿਹੜੇ 5 ਮਾਰਕਸ ਦੇ ਕੁਐਸਚਨ ਹੈ, ਪਰ ਤੁਸੀਂ ਅਸਾਈਨਮੈਂਟਸ ਦੇ ਵਿੱਚੋਂ ਕਰਨੀ ਹੈ, ਠੀਕ ਹੈ? ਸਾਰਾ ਕੁਝ ਕਰਨਾ ਹੈ ਤੇ ਜਿਹੜੇ ਮਾਡਲ ਟੈਸਟ ਪੇਪਰ ਹੈ। ਇੱਕ ਇਨਕੁਆਰੀ ਹੈ, "ਮੈਮ, ਪਾਵਰ ਪੁਆਇੰਟ ਲੈਸਨ ਮੇਂ what is action button?" ਹਾਂ, ਪਾਵਰ ਪੁਆਇੰਟ ਦੇ ਵਿੱਚ ਐਕਸ਼ਨ ਬਟਨ ਕੀ ਹੁੰਦਾ ਹੈ ਬੇਟਾ? ਜਦੋਂ ਆਪਾਂ ਸਲਾਈਡ ਨੂੰ ਕਿਸ ਢੰਗ ਨਾਲ ਪੇਸ਼ ਕਰਨਾ ਚਾਹੁੰਦੇ ਹਾਂ, ਉਹ ਹੁੰਦਾ ਐਕਸ਼ਨ ਬਟਨ। ਮਤਲਬ ਪਲੇ ਕਰਨਾ ਹੈ, ਪੌਜ਼ ਕਰਨਾ ਹੈ ਜਾਂ ਇਸ ਦੀ ਪਲੇਇੰਗ ਕਿਸ ਢੰਗ ਨਾਲ ਕਰਨੀ ਹੈ, ਉਹ ਹੁੰਦਾ ਪਾਵਰ ਪੁਆਇੰਟ ਦੇ ਵਿੱਚ ਐਕਸ਼ਨ ਬਟਨ। ਹੋਰ ਕੋਈ ਇਨਕੁਆਰੀ ਸਟੂਡੈਂਟਸ? ਵਧੀਆ ਲੱਗਿਆ ਮੈਨੂੰ ਬੱਚੇ ਪੜ੍ਹ ਰਹੇ ਨੇ, ਇਹਦਾ ਮਤਲਬ ਕੀ ਹੈ? ਤੁਸੀਂ ਪੜ੍ਹ ਰਹੇ ਹੋ ਜਿਹੜਾ ਮੈਥੋਂ ਪੁੱਛ ਰਹੇ ਹੋ। ਦੇਖੋ, ਜੇ ਤੁਸੀਂ ਪੁੱਛੋਗੇ ਤਾਂ ਹੀ ਉਹਨਾਂ ਦੇ ਜਵਾਬ ਦਿੱਤੇ ਜਾਣਗੇ। ਜੇ ਤੁਸੀਂ ਮੈਥੋਂ ਪੁੱਛੋਗੇ ਨਹੀਂ ਤਾਂ ਮੈਂ ਤੁਹਾਨੂੰ ਕਿਸ ਤਰ੍ਹਾਂ ਸਮਝਾਉਂਗੀ ਕੁਐਸਚਨ? ਰਾਜੇ, ਤੁਹਾਨੂੰ ਐਕਸ਼ਨ ਬਟਨ ਸਮਝ ਆ ਗਿਆ? ਐਕਸ਼ਨ ਦਾ ਮਤਲਬ ਹੈ ਕੰਮ ਕਰਨਾ, ਠੀਕ ਹੈ? ਉਸ ਚੀਜ਼ ਨੂੰ ਲਾਗੂ ਕਰਨਾ। ਤੁਸੀਂ ਮੂਵੀ ਦੇ ਵਿੱਚ ਦੇਖਿਆ ਹੋਵੇਗਾ, ਠੀਕ ਹੈ, ਰਿਟੇਕ ਲੈਂਦੇ ਆ, 1, 2, 3 ਸਟਾਰਟ, ਐਕਸ਼ਨ ਬੋਲਦੇ ਆ। ਐਕਸ਼ਨ ਦਾ ਮਤਲਬ ਉਸ ਕੰਮ ਨੂੰ ਸ਼ੁਰੂ ਕਰਨਾ। ਐਕਸ਼ਨ ਦਾ ਮਤਲਬ ਕਿ ਉਸ ਕੰਮ ਨੂੰ ਸ਼ੁਰੂ ਕਰਨਾ। ਉਸ ਉੱਤੇ ਜਦੋਂ ਆਪਾਂ ਟਾਈਮਿੰਗ ਵਗੈਰਾ ਸਭ ਕੁਝ ਸੈੱਟ ਕਰ ਦਿੰਦੇ ਹਾਂ, ਜਾਂ ਪਲੇ ਦਾ ਆਪਸ਼ਨ ਹੁੰਦਾ ਜਾਂ ਐਕਸ਼ਨ ਦਾ ਹੁੰਦਾ, ਉਹ ਇੱਕੋ ਹੀ ਕੰਮ ਕਰਦਾ ਹੈ। ਹੋਰ ਕੋਈ ਡਾਊਟ ਸਟੂਡੈਂਟਸ? ਕੱਲ੍ਹ ਨੂੰ ਮੈਂ ਸਟੂਡੈਂਟਸ ਪੱਕਾ ਪੁੱਛਣਾ ਹੈ ਕਿਹੜੇ ਕਿਹੜੇ ਬੱਚਿਆਂ ਨੇ ਸ਼ੋਰਟ ਨੋਟਸ ਤਿਆਰ ਕਰ ਲਏ ਨੇ। ਇਹ ਸਿਰਫ ਤੁਸੀਂ ਟਾਈਪੋਗ੍ਰਾਫੀ ਦੇ ਵਿਸ਼ੇ ਲਈ ਹੀ ਤਿਆਰ ਨਹੀਂ ਕਰਨੇ, ਇਹ ਸ਼ੋਰਟ ਨੋਟਸ ਤੁਸੀਂ ਅਕਾਊਂਟਿੰਗ ਦੇ ਈ-ਕਮਰਸ, ਆਫਿਸ ਮੈਨੇਜਮੈਂਟ, ਪੰਜਾਬੀ ਲਈ ਵੀ ਤਿਆਰ ਕਰ ਸਕਦੇ ਹੋ, ਇੰਗਲਿਸ਼ ਲਈ ਵੀ ਤਿਆਰ ਕਰ ਸਕਦੇ ਹੋ। ਇੱਕ ਸਟੂਡੈਂਟਸ ਨੇ ਮੈਨੂੰ ਕਿਹਾ ਸੀਗਾ ਕਿ ਪੰਜਾਬੀ ਤੇ ਇੰਗਲਿਸ਼ ਦੇ ਮਾਡਲ ਟੈਸਟ ਪੇਪਰ ਸੈਂਡ ਕਰ ਦਿਓ। ਸਟੂਡੈਂਟਸ, ਕੱਲ੍ਹ ਨੂੰ ਜਦੋਂ ਸਕੂਲ ਦੇ ਵਿੱਚ ਮੈਂ ਟੀਚਰਸ ਨੂੰ ਮਿਲੂੰਗੀ, ਉਹਨਾਂ ਤੋਂ ਲੈ ਕੇ PDF file ਬਣਾ ਕੇ ਮੈਂ ਤੁਹਾਨੂੰ ਸ਼ੇਅਰ ਕਰ ਦੇਵਾਂਗੀ। ਹੋਰ ਕੋਈ ਡਾਊਟ ਸਟੂਡੈਂਟਸ? ਜੇ ਸਟੂਡੈਂਟਸ ਕੋਈ ਡਾਊਟ ਹੈ, ਪੁੱਛੋ। ਜਿੰਨਾ ਪੁੱਛੋਗੇ ਉਹਨਾਂ ਦਾ ਡਾਊਟ ਕਲੀਅਰ ਹੋਣਗੇ। ਜਿਵੇਂ ਹੁਣ ਇਸ ਬੱਚੇ ਨੇ ਪੁੱਛਿਆ ਸੀ ਕਿ ਪਾਵਰ ਪੁਆਇੰਟ ਦੇ ਵਿੱਚ ਐਕਸ਼ਨ ਬਟਨ ਕੀ ਹੈ, ਠੀਕ ਹੈ? ਦੂਜਿਆਂ ਨੇ ਵੀ ਇਹ ਪੜ੍ਹਿਆ ਤਾਂ ਹੋਊਗਾ, ਪਰ ਉਹਨਾਂ ਨੂੰ ਚਾਹੇ ਸਮਝ ਨਾ ਆਇਆ ਹੋਵੇ। ਹੁਣ ਤੁਹਾਡਾ ਜੇ ਪੁੱਛੋਗੇ ਤਾਂ ਹੀ ਡਾਊਟ ਕਲੀਅਰ ਹੋਣਗੇ। ਸਟੂਡੈਂਟਸ, ਪੁੱਛੋ ਕੁਐਸਚਨ, ਤੁਸੀਂ ਕਿਹੜਾ ਕਿਹੜਾ ਪੁੱਛਣਾ ਚਾਹੁੰਦੇ ਹੋ? ਹਾਂ, ਪਾਵਰ ਪੁਆਇੰਟ ਵਿੱਚ ਕੰਡੀਸ਼ਨ ਫਾਰਮੈਟਿੰਗ। ਕੰਡੀਸ਼ਨ ਦਾ ਮਤਲਬ ਕੀ ਹੁੰਦਾ ਰਾਜੇ? ਸ਼ਰਤ। ਕੰਡੀਸ਼ਨ ਦਾ ਅਰਥ ਹੈ ਸ਼ਰਤ ਦੇ ਆਧਾਰ ਤੇ ਫਾਰਮੈਟਿੰਗ, ਠੀਕ ਹੈ, ਮੰਨ ਲਓ ਤੁਸੀਂ ਕੁਝ ਐਕਸਲ ਦੇ ਵਿੱਚ ਕੁਝ ਵੀ ਡਾਟਾ ਲਿਖਿਆ ਹੋਇਆ ਹੈ, ਤੁਸੀਂ ਚਾਹੁੰਦੇ ਹੋ ਉਸ ਦੇ ਵਿੱਚੋਂ ਤੁਹਾਨੂੰ ਸਿਰਫ ਜਿਹੜੇ 20 ਅੰਕਾਂ ਤੋਂ ਵੱਧ ਮੁੱਲ ਵਾਲੇ ਤੁਸੀਂ ਦੇਖਣਾ ਚਾਹੁੰਦੇ ਹੋ ਕਿਹੜੇ ਕਿਹੜੇ ਵੈਲਿਊਜ਼ ਨੇ, ਕਿੰਨੇ ਡਿਜਿਟ ਨੇ ਜਾਂ ਮੈਂਬਰ ਨੇ, ਤਾਂ ਤੁਸੀਂ ਉਸ 'ਤੇ ਕੰਡੀਸ਼ਨ ਲਾਤੀ। ਕੀ ਲਾਤੀ? ਕੰਡੀਸ਼ਨ, ਇੱਕ ਸ਼ਰਤ ਲਾਤੀ, ਠੀਕ ਹੈ। ਉਹਨੂੰ ਕਹਿੰਦੇ ਕੰਡੀਸ਼ਨ ਫੋਰਮੈਟਿੰਗ। ਉਹ ਵਾਲਾ ਜਿਹੜਾ ਡਾਟਾ ਹਾਈਡ ਹੋ ਜਾਏਗਾ ਜਾਂ ਡਿਲੀਟ ਹੋ ਜਾਏਗਾ ਜੋ ਤੁਸੀਂ ਉਸ 'ਤੇ ਲਗਾਓਗੇ, ਠੀਕ ਹੈ। ਤਾਂ ਉਸ 'ਤੇ ਕੰਡੀਸ਼ਨ ਲਾਤੀ ਕਿ 20 ਅੰਕਾਂ ਤੋਂ ਵੱਧ ਵਾਲਾ ਜਿਹੜਾ ਡਾਟਾ ਡਿਲੀਟ ਹੋ ਜਾਵੇ, ਉਸੇ ਮਤਲਬ ਕੰਡੀਸ਼ਨ ਫੋਰਮੈਟਿੰਗ। ਔਰ ਜਦੋਂ ਤੁਸੀਂ ਇਹ ਕੰਡੀਸ਼ਨ ਲਗਾਓਗੇ ਤਾਂ ਉਹ ਡਿਲੀਟ ਹੋ ਜਾਵੇਗਾ। Ma'am, my school people must have given Mission Excellence material to those students in merit list. In that also they must have given previous year's question papers, but in that also manuscript lesson. ਰਾਜੇ, ਹਾਂ, ਮਿਸ਼ਨ ਸਮਰਥ ਚੱਲਦਾ ਸਕੂਲਾਂ ਦੇ ਵਿੱਚ, ਮਿਸ਼ਨ ਐਕਸੀਲੈਂਸ, ਠੀਕ ਹੈ। ਉਹ ਪ੍ਰੀਵੀਅਸ ਪੇਪਰ ਦਿੰਦੇ ਨੇ, ਕੋਈ ਗੱਲ ਨਹੀਂ। ਫਿਰ ਤੁਹਾਨੂੰ ਅਸਾਈਨਮੈਂਟਾਂ ਦੇ ਰੂਪ ਵਿੱਚ ਪ੍ਰੀਵੀਅਸ ਪੇਪਰ ਦੇ ਵਿੱਚੋਂ ਤੇ ਮੇਨ ਇੰਪੋਰਟੈਂਟ ਕੁਐਸਚਨ ਹੀ ਤੁਹਾਨੂੰ ਸੈਂਡ ਕੀਤੇ ਗਏ ਨੇ। ਚੈਪਟਰ 3 ਮਾਰਕਸ ਆਫ ਕੁਐਸਚਨਸ ਛੱਡੇ ਹੋਏ ਨੇ, ਠੀਕ ਹੈ। ਤੇ ਇਹਦੇ ਵਿੱਚ ਜਿਹੜੇ ਕੁਐਸਚਨਸ ਨੇ ਤੁਹਾਨੂੰ, ਜਿਹੜੇ 3 ਮਾਰਕਸ ਦੇ ਕੁਐਸਚਨ ਦੀ ਵੀਡੀਓ ਮੈਂਨੇ ਪਾਈ ਹੋਈ ਹੈ, ਉਹਦੇ ਵਿੱਚ ਕੋਈ ਕੁਐਸਚਨ ਜੇ ਰਹਿ ਗਏ ਆ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ ਕਿਹੜਾ ਕੁਐਸਚਨ ਜਿਹੜਾ ਤੁਹਾਨੂੰ ਸਮਝ ਨਹੀਂ ਆਇਆ। ਵੈਸੇ ਮੈਂ ਕੋਸ਼ਿਸ਼ ਕੀਤੀ ਹੈ ਵੱਧ ਤੋਂ ਵੱਧ ਇੰਪੋਰਟੈਂਟ ਕੁਐਸਚਨ। ਦੇਖੋ, ਉਸਦੇ ਵਿੱਚ ਜਿਹੜੇ ਕੁਐਸਚਨ ਆਏ ਆ ਉਹ ਘੱਟ ਇੰਪੋਰਟੈਂਟ ਨੇ ਰਾਜੇ, ਠੀਕ ਹੈ। ਇਹ ਨਹੀਂ ਹੈ ਕਿ ਕੁਐਸਚਨ ਉਹਨਾਂ ਦੇ ਆ ਤਾਂ ਸਕਦੇ ਪਰ ਘੱਟ ਚਾਂਸਸ ਨੇ ਉਹਨਾਂ ਦੇ, ਇਸ ਕਰਕੇ ਉਹ ਕੁਐਸਚਨ ਛੱਡੇ ਹੋਏ ਨੇ। ਜਿਹੜੇ ਸਕੂਲ ਦੇ ਵਿੱਚ ਤੁਸੀਂ ਮਿਸ਼ਨ ਸਮਰਥ ਵਾਲਾ ਕਰ ਰਹੇ ਹੋ, 10th ਤੱਕ ਹੈ ਰਾਜੇ, ਉਹਨਾਂ ਨਾਲ ਤੁਸੀਂ ਉਹਨਾਂ ਜਿਹੜੇ ਬਾਕੀ ਕਲਾਸਾਂ ਨੂੰ CP ਦਿੱਤੀ ਗਈ ਹੈ, ਉਸ ਵਿੱਚ ਤੁਹਾਨੂੰ 5 ਅਸਾਈਨਮੈਂਟਸ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਉਹ ਅਸਾਈਨਮੈਂਟਸ ਸਾਰੇ ਵੋਕੇਸ਼ਨਲ ਦੇ ਅਧਿਆਪਕਾਂ ਨੇ ਮਿਲ ਕੇ ਤਿਆਰ ਕੀਤੀਆਂ ਨੇ। ਜੇ ਤੁਹਾਡੇ ਕੋਲ ਉਹ ਜਿਹੜੀਆਂ ਪਹੁੰਚੀਆਂ ਨਹੀਂ ਹੈਗੀਆਂ ਅਸਾਈਨਮੈਂਟਸ, ਤਾਂ ਮੈਂ ਤੁਹਾਨੂੰ ਉਹ ਅਸਾਈਨਮੈਂਟਸ ਦੀ PDF file ਬਣਾ ਕੇ, ਠੀਕ ਹੈ, ਇਸ ਦੇ ਵਿੱਚ ਉਹਦਾ ਲਿੰਕ ਸ਼ੇਅਰ ਕਰ ਦੂੰਗੀ, PDF file share ਕਰ ਦੂੰਗੀ ਸਟੂਡੈਂਟਸ। ਹੋਰ ਦੱਸੋ? ਕੱਲ੍ਹ ਨੂੰ ਜਾਂ ਅੱਜ ਰਾਤ ਨੂੰ ਉਹਦੀ PDF file ਬਣਾ ਕੇ ਮੈਂ ਤੁਹਾਨੂੰ ਸੈਂਡ ਕਰ ਦੂੰਗੀ। ਉਹ PDF file ਤਾਂ ਓਪਨ ਹੋਏਗੀ ਜੇਕਰ ਤੁਸੀਂ ਆਪਣੇ ਫੋਨ ਦੇ ਵਿੱਚ PDF reader ਵਾਲਾ ਡਾਊਨਲੋਡ ਕਰੋਗੇ, ਬਿਨਾਂ ਉਸ ਤੋਂ ਓਪਨ ਨਹੀਂ ਹੋਣੀ ਸਟੂਡੈਂਟਸ, ਠੀਕ ਹੈ। ਤੇ ਇਮੇਜਿਸ ਦੇ ਰੂਪ ਵਿੱਚ ਉਹ ਸ਼ੇਅਰ ਨਹੀਂ ਹੋ ਸਕੇਗੀ, ਇਸ ਕਰਕੇ ਮੈਂ ਤੁਹਾਨੂੰ ਉਹ PDF file ਦੇ ਰੂਪ ਵਿੱਚ ਹੀ ਸ਼ੇਅਰ ਕਰੂੰਗੀ। ਐਨੀ ਡਾਊਟ? ਹੋਰ ਕੋਈ ਡਾਊਟ ਬੇਟਾ? ਤੇ ਸਿਰਫ ਸਟੂਡੈਂਟਸ ਉਹੀ ਕੁਐਸਚਨ ਪੁੱਛੋ ਜਿਹੜੇ ਆਪਣੇ ਸਬਜੈਕਟ ਨਾਲ ਸੰਬੰਧਿਤ ਹੈ, ਹੋਰ ਚੈਟ ਦੇ ਵਿੱਚ ਕੁਝ ਵੀ ਨਾ ਲਿਖੋ। ਹਾਂ ਰਾਜੇ, YouTube ਦੇ ਵਿੱਚ ਸੈਂਡ ਕਰ ਦੂੰਗੀ PDF file, 1 marks ਦੀ ਵੀ, 3 ਮਾਰਕਸ ਦੀ, 5 ਮਾਰਕਸ ਦੀ। PDF file ਤਾਂ ਨਹੀਂ ਹੈ 5 ਮਾਰਕਸ ਦੀ ਮੇਰੇ ਪਾਸ, ਉਹ ਮੇਰੇ ਪਾਸ PPT ਹੀ ਹੈ ਜੋ ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜੀ ਹੈ, ਸਮਝਾਈ ਹੋਈ ਹੈ। ਚਲੋ ਮੈਂ ਲੱਭ ਲੂੰਗੀ ਜੇ ਮੇਰੇ ਪਾਸ 5 ਮਾਰਕਸ ਵਾਲੀ PDF file ਪਈ ਹੋਈ, ਠੀਕ ਹੈ। ਨਹੀਂ, ਮੈਂ ਬਣਾ ਕੇ ਭੇਜ ਦੂੰਗੀ, ਕੋਈ ਗੱਲ ਨਹੀਂ ਸਟੂਡੈਂਟਸ, YouTube ਤੇ ਪਾ ਦੂੰਗੀ।
ਅੱਜ ਰਾਤ ਨੂੰ ਮੈਂ ਜਿਹੜੇ ਵੀ ਅਸਾਈਨਮੈਂਟਸ ਦੇ ਵਿੱਚੋਂ ਕੱਢ ਕੇ ਨਾ ਮੈਂ ਉਹਨਾਂ ਦੀ PDF file ਬਣਾ ਦੂੰਗੀ, ਜਿਹੜੇ 5 ਮਾਰਕਸ ਦੇ ਕੁਐਸਚਨ ਨੇ ਤੇ ਜਿਹੜੇ ਆਪਣੇ ਮਾਡਲ ਟੈਸਟ ਪੇਪਰ ਜਾਂ ਓਲਡ ਪੇਪਰ ਨੇ। ਉਸ ਤੋਂ ਇਲਾਵਾ ਵੀ 5 ਮਾਰਕਸ ਦੇ ਕੁਐਸਚਨ ਹੈਗੇ ਨੇ, ਤੇ ਜੇ ਮੈਨੂੰ ਲੱਗਿਆ ਮੈਂ ਉਹ ਵੀ ਲਿਖ ਕੇ ਉਹਦੇ ਵਿੱਚ PDF file ਬਣਾ ਕੇ ਪਾ ਦੂੰਗੀ। ਹੋਰ ਕੋਈ ਡਾਊਟ ਸਟੂਡੈਂਟਸ? ਮੈਨੂੰ ਅੱਛਾ ਲੱਗਿਆ ਅੱਜ ਬੱਚਿਆਂ ਨੇ ਬਹੁਤ ਸਾਰੇ ਡਾਊਟ ਪੁੱਛੇ, ਕੁਐਸਚਨ ਪੁੱਛੇ, ਇਹ ਮੈਨੂੰ ਅੱਛਾ ਲੱਗਿਆ। ਤੇ ਮੈਂ ਚਾਹੁੰਦੀ ਕਿ ਹੋਰ ਸਟੂਡੈਂਟਸ ਵੀ ਵੱਧ ਤੋਂ ਵੱਧ ਕੁਐਸਚਨ ਪੁੱਛਣ ਤਾਂ ਜੋ ਉਹਨਾਂ ਦੀ ਇਨਕੁਆਇਰੀ ਮੈਂ ਸੋਲਵ ਕਰ ਸਕਾਂ। ਤੇ ਸਟੂਡੈਂਟਸ, ਇੱਕ ਰਿਕੁਐਸਟ ਹੈ ਤੁਹਾਨੂੰ ਕਿ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਸਟੂਡੈਂਟਸ ਵੀ ਤਿਆਰੀ ਕਰ ਸਕਣ। ਤੇ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ। Ma'am, I am thinking that who come in the merit in my school should have prepared separate material and given it to me. In that, I should have given 3 marks to the manuscript chapter and asked two questions. ਅੱਛਾ, ਤੁਹਾਡੇ ਸਕੂਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਜਿਹੜੇ ਮੈਰਿਟ ਵਾਲੇ ਬੱਚੇ ਨੇ ਉਹਨਾਂ ਨੂੰ ਅਲੱਗ ਤੋਂ ਪ੍ਰੈਪਰੇਸ਼ਨ ਕਰਵਾਈ ਜਾਂਦੀ ਹੈ। ਠੀਕ ਹੈ ਰਾਜੇ, ਸਾਰੇ ਸਕੂਲਾਂ ਦੇ ਵਿੱਚ ਚੱਲਦਾ ਹੈ ਕਿਉਂਕਿ ਉਹਨਾਂ 'ਤੇ ਸਪੈਸ਼ਲ ਐਫਰਟਸ ਲਗਾਉਣੇ ਪੈਂਦੇ ਨੇ ਤਾਂ ਜੋ ਉਹ ਮੈਰਿਟਸ ਦੇ ਵਿੱਚ ਆ ਸਕਣ। ਅੱਛਾ, ਤੇ ਉਸ ਦੇ ਵਿੱਚੋਂ ਤੁਹਾਨੂੰ 3 ਮਾਰਕਸ ਦੇ ਮੈਨੂਸਕ੍ਰਿਪਟ ਚੈਪਟਰ ਦੇ ਕੁਐਸਚਨ ਦਿੱਤੇ ਗਏ ਨੇ। ਠੀਕ ਹੈ, ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸੈਂਡ ਕਰ ਦਿਓ। 3 ਮਾਰਕਸ ਦੇ ਜਿਹੜੇ ਇੰਪੋਰਟੈਂਟ ਕੁਐਸਚਨ ਤੁਸੀਂ ਕਹਿ ਰਹੇ ਹੋ ਮੈਨੂਸਕ੍ਰਿਪਟ ਦੇ ਬਣਦੇ ਨੇ, ਤੁਸੀਂ ਮੇਰੇ ਨੰਬਰ 'ਤੇ, WhatsApp number 'ਤੇ ਸੈਂਡ ਕਰ ਸਕਦੇ ਹੋ, ਮੈਂ ਤੁਹਾਨੂੰ ਸੋਲਵ ਕਰਵਾ ਦੂੰਗੀ। ਦੇਖੋ, ਥੋੜ੍ਹੀ ਮਿਹਨਤ ਮੈਨੂੰ ਵੀ ਕਰਨੀ ਪਏਗੀ ਉਹਦੇ ਵਿੱਚ, ਕਿਉਂਕਿ ਜੋ ਮੈਨੂਸਕ੍ਰਿਪਟ ਚੈਪਟਰ ਹੈ, ਜੋ ਮਤਲਬ ਸਟੈਨੋਗ੍ਰਾਫੀ ਬਾਰੇ ਹੈ, ਉਹ ਸਟੈਨੋਗ੍ਰਾਫੀ ਦਾ ਇੱਕ ਪਾਰਟ ਹੈ, ਉਸ ਬਾਰੇ ਮੈਂ ਖੁਦ ਵੀ ਨਹੀਂ ਪੜ੍ਹਿਆ ਹੋਇਆ, ਤਾਂ ਮੈਂ ਉਹ ਥੋੜ੍ਹਾ ਸਟੱਡੀ ਕਰਕੇ ਤੁਹਾਨੂੰ ਕਰਵਾ ਦੂੰਗੀ। ਤੁਸੀਂ ਉਹ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ ਮੈਨੂਸਕ੍ਰਿਪਟ ਚੈਪਟਰ ਦੇ ਕੁਐਸਚਨ। ਠੀਕ ਹੈ, ਮੇਰਾ WhatsApp number ਤੁਹਾਡੇ ਕੋਲ ਹੈ ਹੀ ਹੈ। ਠੀਕ ਹੈ, ਮੇਰੇ YouTube 'ਤੇ ਮੈਂਨੇ ਉਹ ਪਾਇਆ ਹੋਇਆ ਹੈ। ਜੇ ਨਹੀਂ ਹੈ ਤਾਂ ਤੁਸੀਂ ਨੋਟ ਕਰ ਸਕਦੇ ਹੋ, 8569036335। ਹੋਰ ਕੋਈ ਡਾਊਟ ਸਟੂਡੈਂਟਸ ਤੁਸੀਂ ਪੁੱਛ ਸਕਦੇ ਹੋ। ਮੈਨੂੰ ਅੱਛਾ ਲੱਗ ਰਿਹਾ ਜਦ ਤੁਸੀਂ ਮੈਨੂੰ ਪੁੱਛ ਰਹੇ ਹੋ ਤੇ ਮੈਨੂੰ ਐਡਵਾਈਸ ਵੀ ਦੇ ਰਹੇ ਹੋ ਕਿ ਤੁਹਾਡੇ ਕੋਲ ਮਟੀਰੀਅਲ ਹੈ ਕਿ ਤੁਸੀਂ ਕਿਵੇਂ ਤਿਆਰੀ ਕਰਾ ਸਕਦੇ ਹੋ। Very good students. ਹੋਰ ਕੋਈ ਡਾਊਟ ਸਟੂਡੈਂਟਸ?
ਜੇ ਕੋਈ ਡਾਊਟ ਹੈ ਸਟੂਡੈਂਟਸ, ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ। ਹੁਣ ਤੁਸੀਂ ਜਿਹੜੇ 5-5 ਅੰਕਾਂ ਵਾਲੇ, ਮੈਨੂੰ ਪ੍ਰੋਮਿਸ ਕਰੋ ਕਿ ਕੱਲ੍ਹ ਨੂੰ ਤੁਸੀਂ 5-5 ਅੰਕਾਂ ਵਾਲੇ ਦੇ ਜਿਹੜੇ ਸ਼ੋਰਟ ਨੋਟਸ ਹੈ ਸਾਰੇ ਪ੍ਰਪੇਅਰ ਕਰ ਲਓਗੇ। ਮੈਂ ਜਿਹੜੇ YouTube ਤੇ ਤੁਹਾਡੀ ਵੀਡੀਓ ਪਾਈ ਹੋਈ ਹੈ, ਉਸਦੀ PDF file ਬਣਾ ਕੇ 5-5 ਅੰਕਾਂ ਵਾਲੀ ਦੀ ਮੈਂ ਤੁਹਾਨੂੰ ਸ਼ੇਅਰ ਕਰ ਦੂੰਗੀ 9, 9:30 ਵਜੇ ਰਾਤ ਨੂੰ, because ਇਸ ਤੋਂ ਬਾਅਦ ਮੈਂਨੇ ਆਪਣਾ ਕਿਚਨ ਦਾ ਕੰਮ ਕਰਨਾ। ਕਿਚਨ ਦੇ ਕੰਮ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ YouTube 'ਤੇ ਉਹ ਸ਼ੇਅਰ ਕਰ ਦੂੰਗੀ। ਤੁਸੀਂ ਪੂਰੇ ਦਿਨ ਦੇ ਵਿੱਚ 1 ਘੰਟਾ ਅੱਜ ਰਾਤ ਨੂੰ ਲਗਾ ਲੈਣਾ, 1 ਜਾਂ 2 ਘੰਟਾ, ਤੇ ਬਾਕੀ ਸਵੇਰੇ ਤੁਸੀਂ ਜਲਦੀ ਉੱਠਿਆ ਕਰੋ। ਜਲਦੀ ਉੱਠਣ ਨਾਲ ਜਿਹੜੀ ਨੇਸਤੀ ਹੈ ਦੂਰ ਹੋ ਜਾਂਦੀ ਹੈ, ਤੇ ਜੇ ਨੇਸਤੀ ਦੂਰ ਹੋਊਗੀ ਤਾਂ ਹੀ ਤੁਸੀਂ ਪੜ੍ਹ ਪਾਓਗੇ। ਹੁਣ ਬਸ ਤੁਹਾਡੇ ਮਾਈਂਡ ਦੇ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਅਸੀਂ 100% ਤਿਆਰੀ ਕਰਕੇ ਜਾਣੀ ਹੈ, ਅਸੀਂ ਘੱਟ ਤਿਆਰੀ ਨਹੀਂ ਕਰੀ, ਫੁੱਲ ਸਿਲੇਬਸ ਕਰਕੇ ਜਾਣਾ ਹੈ, ਠੀਕ ਹੈ। ਪਹਿਲਾਂ 5 ਮਾਰਕਸ ਦੇ ਕੁਐਸਚਨ ਜ਼ਰੂਰ ਕਰ ਲੈਣਾ, ਉਸ ਦੇ ਵਿੱਚ 3 ਅੰਕ ਵਾਲੇ ਤੇ 5 ਅੰਕ ਵਾਲੇ, ਇੱਕ ਇੱਕ ਅੰਕਾਂ ਵਾਲੇ ਕਾਫੀ ਹੱਦ ਤੱਕ ਕਵਰ ਹੋ ਜਾਣਗੇ। Any doubt, students? I think so ਅੱਜ ਦੇ ਡਾਊਟ ਇੰਨੇ ਹੀ ਸੀ, ਤਾਂ ਆਪਾਂ live session ਬੰਦ ਕਰੀਏ ਸਟੂਡੈਂਟਸ, ਜਾਂ ਹੋਰ ਵੀ ਕੁਝ ਪੁੱਛਣਾ ਹੈ ਤੁਸੀਂ? ਜਿਹੜੇ ਸਟੂਡੈਂਟਸ ਮੇਰੀ ਵੀਡੀਓ ਆਨਲਾਈਨ ਦੇਖ ਰਹੇ ਨੇ, ਲਾਈਵ ਨੇ, ਉਹ ਚੈਨਲ ਨੂੰ ਲਾਈਕ ਨਹੀਂ ਕਰ ਰਹੇ, ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਸਟੂਡੈਂਟਸ। ਇੱਕ ਲਾਈਕ ਦੱਬਣ ਤੇ ਤੁਹਾਡਾ ਕੀ ਜਾਂਦਾ ਹੈ ਸਟੂਡੈਂਟਸ? ਜ਼ਿਆਦਾ ਜ਼ੋਰ ਲੱਗਦਾ ਹੈ, ਜ਼ਿਆਦਾ ਮਿਹਨਤ ਲੱਗਦੀ ਹੈ, ਜਾਂ ਤੁਹਾਨੂੰ ਪਸੰਦ ਨਹੀਂ ਆ ਰਿਹਾ, ਦੱਸੋ। Any doubt, students? ਨਹੀਂ ਹੈਗਾ? ਚਲੋ ਠੀਕ ਹੈ, ਅੱਜ ਦਾ ਸੈਸ਼ਨ ਆਪਾਂ ਉਰੇ ਹੀ ਖਤਮ ਕਰਦੇ ਹਾਂ। ਬਾਏ ਬਾਏ ਸਟੂਡੈਂਟਸ, ਆਪਣਾ ਧਿਆਨ ਰੱਖਣਾ, ਠੀਕ ਹੈ। ਤਿਆਰੀ ਵਧੀਆ ਢੰਗ ਨਾਲ ਕਰਨਾ, ਮਨ ਤੇ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ ਲੈਣਾ, ਠੀਕ ਹੈ। ਪੇਪਰ ਨੂੰ ਵਧੀਆ ਢੰਗ ਨਾਲ ਅਟੈਂਪਟ ਕਰਨਾ। Bye bye students.